ਮੁੱਠ ਮੀਟੀ ਸੀ ਦੇਸ਼ ਪੰਜਾਬ ਦੀ, ਮੁੱਠ ਮੀਟੀ ਸੀ ਦੇਸ਼ ਪੰਜਾਬ ਦੀ, ਅੱਜ ਖੋਲ੍ਹ ਦਿੱਤੇ ਇਹਨਾਂ ਪਾਜ ਯਾਰੋ, ਅੱਜ ਖੋਲ੍ਹ ਦਿੱਤੇ ਇਹਨਾਂ ਪਾਜ ਯਾਰੋ। ਸ਼ਾਹ ਮੁਹੰਮਦਾ ਮਾਰ ਕੇ ਮਰੋ ਇੱਥੇ, ਸ਼ਾਹ ਮੁਹੰਮਦਾ ਮਾਰ ਕੇ ਮਰੋ ਇੱਥੇ, ਰਾਜ ਕਦੇ ਨਾ ਹੁੰਦੇ ਮਹਿਤਾਬ ਯਾਰੋ, ਰਾਜ ਕਦੇ ਨਾ ਹੁੰਦੇ ਮਹਿਤਾਜ ਯਾਰੋ। ਦੋਸਤੋ, ਇਹ ਸਤਰਾਂ ਸ਼ਾਹ ਮੁਹੰਮਦ ਨੇ ਉਦੋਂ ਲਿਖੀਆਂ ਜਦੋਂ ਪੰਜਾਬ ਦੇ ਉੱਤੇ ਅੰਗਰੇਜ਼ਾਂ ਨੇ ਹਮਲਾ ਕੀਤਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਬੁਰਸ਼ਾਗਰਦੀ ਗੱਦੀ ਲਈ ਚੱਲ ਰਹੀ ਸੀ। ਦੋਸਤੋ, ਪੰਜਾਬ ਵੰਡਿਆ ਗਿਆ, ਪੰਜਾਬ ਵੰਡਿਆ ਗਿਆ। ਪੰਜਾਬ ਦੇ ਮੁਸਲਮਾਨ, ਹਿੰਦੂ, ਸਿੱਖ ਸਾਰੇ ਰਲ ਮਿਲ ਕੇ ਭਰਾਵਾਂ ਵਾਂਗ ਰਹਿੰਦੇ ਸੀ। ਤੇ ਸ਼ਾਹ ਮੁਹੰਮਦ ਨੂੰ ਵੀ ਇਸ ਗੱਲ ਦਾ ਦਰਦ ਸੀ ਤੇ ਉਹ ਇਸ ਸਵੱਈਏ 'ਚ ਵੀ ਲਿਖਦਾ ਕਿ ਮਾਰ ਕੇ ਮਰੋ ਇੱਥੇ, ਰਾਜ ਕਦੇ ਨਹੀਂ ਹੁੰਦੇ ਮਹਿਤਾਜ ਯਾਰੋ। ਸ਼ਾਹ ਮੁਹੰਮਦ ਦੇ ਵੱਡੇ ਵਡੇਰੇ ਜਿਹੜੇ, ਉਹ ਮਹਾਰਾਜਾ ਰਣਜੀਤ ਸਿੰਘ ਦੇ ਤੋਪਖਾਨੇ ਵਿੱਚ ਨੌਕਰ ਸੀ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਫਕੀਰ ਅਜੀਜ਼ੁਦੀਨ ਜੀ ਵਜ਼ੀਰ ਸੀ। ਭਾਵ ਕਿ ਉਹਨਾਂ ਕੋਲ ਖਜ਼ਾਨੇ ਦੀਆਂ ਚਾਬੀਆਂ ਸੀ। ਜਿੱਥੇ ਕੋਹਿਨੂਰ ਹੀਰਾ ਰੱਖਿਆ ਜਾਂਦਾ ਸੀ, ਉਹ ਫਕੀਰ ਅਜੀਜ਼ੁਦੀਨ ਕੋਲ ਚਾਬੀਆਂ ਸੀ। ਜੇ ਸਾਡਾ ਪੰਜਾਬ ਨਾ ਵੰਡਿਆ ਜਾਂਦਾ, ਜਿਹੜੇ ਅੱਜ ਜਹਾਜ਼ ਅਮਰੀਕਾ ਤੋਂ ਭਰ ਭਰ ਕੇ ਅੰਮ੍ਰਿਤਸਰ ਆ ਰਹੇ ਆ, ਸਾਨੂੰ ਲੋੜ ਹੀ ਨਹੀਂ ਸੀ ਅਮਰੀਕਾ ਜਾਣ ਦੀ। 36 ਜ਼ਿਲ੍ਹੇ ਸੀ ਪੰਜਾਬ ਦੇ ਵਿੱਚ। ਹੁਣ ਤੇ 14 ਤੇ 12 ਕਹਿੰਦੇ ਆ ਨਾ, 36 ਜ਼ਿਲ੍ਹੇ ਸੀ। ਹਜ਼ਾਰ ਹਜ਼ਾਰ ਕਿੱਲਾ, 500-500 ਕਿੱਲਾ ਤੇ ਆਮ ਪੰਜਾਬੀ ਦੀ ਜ਼ਮੀਨ ਹੋਣੀ ਸੀ, ਹੈਗੀ ਸੀ ਉਦੋਂ। 36 ਜ਼ਿਲ੍ਹਿਆਂ ਦੀ ਜ਼ਮੀਨ ਤੇ ਆਹ 10-12 ਜ਼ਿਲ੍ਹਿਆਂ ਦੀ ਜ਼ਮੀਨ 'ਚ ਅਸੀਂ ਵੰਡੇ ਗਏ। ਤੇ ਸਾਨੂੰ ਕੀ ਲੋੜ ਸੀ ਉਹਨਾਂ ਵਿਦੇਸ਼ਾਂ 'ਚ ਜਾਣ ਦੀ? ਇੱਥੇ ਸਾਡੇ ਆਪਦੇ ਫਾਰਮ ਹੋਣੇ ਸੀ, ਗੋਰੇ ਇੱਥੇ ਆਉਂਦੇ ਕੰਮ ਕਰਨ, ਜੇ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਸਹੀ ਸਲਾਮਤ ਰਹਿੰਦਾ ਤੇ। ਸੋ ਦੋਸਤੋ, ਕਹਿੰਦੇ ਸਰਹੱਦਾਂ ਘਟਦੀਆਂ ਤੇ ਵਧਦੀਆਂ ਰਹਿੰਦੀਆਂ। ਇਹ ਸੰਸਾਰ ਤੇ ਕੁਦਰਤ ਦਾ ਨਿਯਮ ਆ ਕਿ ਸਰਹੱਦਾਂ ਵਧਦੀਆਂ ਤੇ ਘਟਦੀਆਂ ਰਹਿੰਦੀਆਂ, ਤੇ ਅੱਗੇ ਵੀ ਇਹ ਨਿਯਮ ਇੱਦਾਂ ਹੀ ਚੱਲਦੇ ਰਹਿਣੇ ਆ। ਸ਼ਾਹ ਮੁਹੰਮਦ ਨੇ ਉਹ ਸਾਰੇ ਵਾਕਿਆਤ ਨੂੰ ਜੰਗਨਾਮੇ ਵਿੱਚ ਕੈਦ ਕੀਤਾ। ਵੈਸੇ ਤਾਂ ਜਦੋਂ ਜੰਗਨਾਮਾ ਪੜ੍ਹੀਏ ਨਾ ਤੇ ਦਿਲ ਨਹੀਂ ਕਰਦਾ ਕਿ ਕਿਸ ਤਰ੍ਹਾਂ ਮਿਸਲਾਂ ਇਕੱਠੀਆਂ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਸਿੱਖ ਰਾਜ ਬਣਾਇਆ ਤੇ ਸਿੱਖ ਰਾਜ 10 ਸਾਲਾਂ ਦੇ ਵਿੱਚ ਗੱਦੀ ਦੀ ਲੜਾਈ ਦੇ ਪਿੱਛੇ ਕਿਸ ਤਰ੍ਹਾਂ ਸਰਦਾਰਾਂ ਦੇ ਕਤਲ ਹੋਏ। ਹਾਲਾਂਕਿ ਇਹਦੇ ਪਿੱਛੇ ਸਾਜ਼ਿਸ਼ਾਂ ਡੋਗਰਿਆਂ ਦੀਆਂ ਸੀ, ਤੇਜਾ ਸਿੰਘ ਤੇ ਲਾਲ ਸਿੰਘ ਮਿਸਰ ਦੀਆਂ ਸੀ, ਪਰ ਆਪਣੇ ਬੰਦਿਆਂ ਨੂੰ ਵੀ ਤਾਂ ਕੁਝ ਸੋਚਣਾ ਚਾਹੀਦਾ ਸੀ ਨਾ ਕਿ ਕਿੱਡਾ ਵੱਡਾ ਰਾਜ ਸੀ 36 ਜ਼ਿਲ੍ਹਿਆਂ ਦਾ, ਜਿਹੜਾ ਫਨਾਹ ਕਰ ਲਿਆ ਤੇ ਅੱਜ ਕੌਮ ਤਰਲੇ ਮਾਰਦੀ ਫਿਰਦੀ ਆ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।